ਜਦੋਂ ਤੋਂ ਹਰਮੀਤ ਸਿੰਘ ਪਠਾਣਮਾਜਰਾ ਸਰਕਾਰ ਖਿਲਾਫ ਬੋਲਿਆ, ਉਦੋਂ ਤੋਂ ਪੰਜਾਬੀਆਂ ਨੂੰ ਇਹ ਲੱਗਿਆ ਕਿ ਇਹ ਬੰਦਾ ਨਿੱਤਰਿਆ ਹੈ ਸਰਕਾਰ ਖਿਲਾਫ, ਦਿੱਲੀ ਵਾਲਿਆਂ ਖਿਲਾਫ। ਬੇਸ਼ੱਕ ਹਰਮੀਤ ਸਿੰਘ ਪਠਾਣਮਾਜਰਾ 376 ਤਹਿਤ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਪਰਚਾ ਵੀ ਦਰਜ ਹੋ ਗਿਆ, ਪਰ ਇੱਥੇ ਸੋਚਣ ਦੀ ਲੋੜ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਬੋਲਿਆ ਕਦੋਂ? 25 ਅਗਸਤ ਨੂੰ ਹਰਮੀਤ ਸਿੰਘ ਪਠਾਣਮਾਜਰਾ ਤੇ ਇੱਕ FIR ਦਰਜ ਹੁੰਦੀ ਹੈ 376 ਦੀ, ਜਿਹੜਾ ਮਾਮਲਾ ਬੜੇ ਲੰਮੇ ਸਮੇਂ ਤੋਂ ਉਹਦੇ ਨਾਲ ਚੱਲ ਰਿਹਾ ਸੀ। ਉਸ ਤੋਂ ਬਾਅਦ ਉਹ ਬੰਦਾ ਬੋਲਦਾ, ਉਸ ਤੋਂ ਬਾਅਦ ਉਹਨੂੰ ਚੇਤੇ ਆਉਂਦਾ ਹੈ ਕਿ ਜਿਹੜੇ ਕ੍ਰਿਸ਼ਨ ਕੁਮਾਰ ਹੈ ਉਹ ਇਸ ਤਰੀਕੇ ਨਾਲ ਅਫਸਰ ਕੰਮ ਕਰ ਰਿਹਾ ਹੈ, ਦਿੱਲੀ ਵਾਲੇ ਇਸ ਤਰੀਕੇ ਨਾਲ ਦਬਾਅ ਪਾ ਰਹੇ ਹੈ, ਭਗਵੰਤ ਸਿੰਘ ਮਾਨ ਨੂੰ ਦਿੱਲੀ ਵਾਲਿਆਂ ਖਿਲਾਫ ਬੋਲਣਾ ਚਾਹੀਦਾ ਹੈ। 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਬੰਦਾ ਪੂਰੀ ਲੁੱਟ ਮਚਾਈ ਹੋਈ ਸੀ ਉਹ ਬੰਦੇ ਨੇ ਆਪਣੇ ਇਲਾਕੇ 'ਚ। ਮਾਈਨਿੰਗ ਦਾ ਕੰਮ ਉਹਦਾ ਸਿਰੇ ਤੇ, ਪਟਿਆਲਾ ਰੋਡ ਦੇ ਉੱਤੇ ਉਹਦਾ ਪੈਲਸ ਬਣ ਰਿਹਾ ਸੀ, ਪਟਿਆਲੇ ਦੇ ਵਿੱਚ ਉਹਨਾਂ ਨੇ ਪੈਲਸ ਖਰੀਦਿਆ ਸੀ। ਕਰੋੜਾਂ ਰੁਪਏ, ਅਰਬਾਂ ਰੁਪਏ ਦੀ ਲੁੱਟ ਕਰਕੇ ਅੱਜ ਸਾਡੇ ਪੰਜਾਬੀਆਂ ਨੂੰ ਭਾਵੁਕ ਕਰ ਰਿਹਾ। ਅਸੀਂ ਪੰਜਾਬੀ ਬੜੇ ਭੋਲੇ ਹਾਂ। ਜਿਹੜੇ ਬੰਦੇ ਸਾਨੂੰ ਲੰਮੇ ਸਮੇਂ ਤੋਂ ਲੁੱਟਦੇ ਆਉਂਦੇ ਆ, ਜਦੋਂ ਕੋਈ ਇੱਕ ਪੰਜਾਬ ਪ੍ਰਤੀ ਗੱਲ ਕਰਦੇ ਨੇ ਜਾਂ ਕਿਸੇ ਖਿਲਾਫ ਮਾੜਾ ਜਿਹਾ ਬੋਲਦੇ ਨੇ, ਅਸੀਂ ਸਾਰੀਆਂ ਗੱਲਾਂ ਛੱਡ ਕੇ ਭਾਵੁਕ ਹੋ ਜਾਂਦੇ ਹਾਂ। ਕੋਈ ਬੰਦਾ ਲੰਮੇ ਸਮੇਂ ਤੋਂ BJP ਲਈ ਪ੍ਰਚਾਰ ਕਰਦਾ, ਕੁਝ ਪਲਾਂ ਲਈ ਉਹ ਪੰਜਾਬ ਦੀ ਗੱਲ ਕਰਦਾ ਵੀ ਅਸੀਂ ਉਹ ਭੁੱਲ ਜਾਂਦੇ ਹਾਂ। BJP ਲਈ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ, ਪਰ ਉਹਦੀਆਂ ਨੀਤੀਆਂ ਜੋ ਕਿ ਪੰਜਾਬ ਮਾਰੂ ਆ, ਉਹਨਾਂ ਲਈ ਪ੍ਰਚਾਰ ਕਰਨਾ। ਉਸ ਤੋਂ ਅੱਗੇ ਆ ਜਾਓ, ਕੋਈ ਬੰਦਾ ਅਕਾਲੀ ਦਲ ਦੇ ਵਿੱਚ ਰਹਿ ਕੇ ਲੰਮਾ ਸਮਾਂ ਲੁੱਟ ਕੀਤੀ, ਰਲ ਮਿਲ ਕੇ ਖਾਧਾ, ਹੁਣ ਆ ਕੇ ਦੋ ਭਾਵੁਕ ਗੱਲਾਂ ਕਰ ਦਿੰਦਾ, ਅਸੀਂ ਉਹਦੇ ਨਾਲ ਤੁਰ ਪੈਂਦੇ ਹਾਂ। ਹੁਣ ਉਸੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਹਰਮੀਤ ਸਿੰਘ ਪਠਾਣਮਾਜਰੇ ਵਾਲੀ। ਹਰਮੀਤ ਸਿੰਘ ਪਠਾਣਮਾਜਰੇ ਨੇ ਫੁੱਫੜ ਬਣ ਕੇ ਰੱਜ ਕੇ ਲੁੱਟ ਕੀਤੀ, ਗੁੰਡਾਗਰਦੀ ਉਹਨੇ ਕੀਤੀ, ਪੱਤਰਕਾਰਾਂ ਤੇ ਬੋਲ ਕਬੋਲ ਉਹਨੇ ਕੀਤੇ। ਅੱਜ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਪੈਣੀ ਹੈ ਅਰੈਸਟ, 25 ਤਰੀਕ ਨੂੰ ਉਹਦੇ ਪਰਚਾ ਦਰਜ ਹੁੰਦਾ, ਉਹਨੂੰ ਪਤਾ ਸੀ ਮੇਰੀ ਪੈਣੀ ਹੈ ਅਰੈਸਟ, ਮੈਨੂੰ ਕਰ ਲਿਆ ਨਾ ਜੇਲ੍ਹ 'ਚ ਜਾਣਾ ਪੈਣਾ। ਤਾਂ ਉਦੋਂ ਪਹਿਲਾਂ ਉਹਨੇ ਆਖਿਆ ਕਿ ਆਪਣੀ ਬਚੀ ਖੁਚੀ ਸਿਆਸੀ ਜ਼ਮੀਨ ਬਚਾ ਲਵਾਂ ਤੇ ਦਿੱਲੀ ਵਾਲਿਆਂ ਖਿਲਾਫ ਬੋਲ ਕੇ ਭਾਵੁਕ ਕਰ ਲਵਾਂ। ਪੰਜਾਬੀਓ, ਭਾਵੁਕ ਹੋਣਾ ਛੱਡੋ, ਦਿਮਾਗ ਨਾਲ ਸੋਚਣਾ ਪੈਣਾ, ਭਾਵੁਕ ਕਿਉਂ ਹੋਈਏ? ਕੱਲ੍ਹ ਨੂੰ 6 ਮਹੀਨੇ ਪਹਿਲਾਂ ਸਰਕਾਰ ਰਹਿੰਦਿਆਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹਿ ਦੇਣ ਜੀ ਦਿੱਲੀ ਵਾਲਿਆਂ ਦਾ ਬਹੁਤ ਦਬਾਅ ਸੀ ਜਿਹਦੇ ਕਰਕੇ ਪੰਜਾਬ ਦਾ ਨੁਕਸਾਨ ਹੋਇਆ, ਸਾਰਾ ਕੁਝ ਦਿੱਲੀ ਵਾਲਿਆਂ ਨੂੰ ਲੁਟਾ ਕੇ ਸਾਨੂੰ ਕੋਈ 6 ਮਹੀਨੇ ਸਾਲ ਪਹਿਲਾਂ ਆ ਕੇ ਕਹਦੇ ਜੀ ਉਹ ਦਿੱਲੀ ਵਾਲਿਆਂ ਕਰਕੇ ਹੋਈ ਗਿਆ ਜੀ, ਅਸੀਂ ਤਾਂ ਚਾਹੁੰਦੇ ਨਹੀਂ ਸੀ। ਜੇ ਤੁਸੀਂ ਵਾਕਈ ਇਮਾਨਦਾਰ ਸੀ ਤਾਂ ਪਹਿਲੇ 2022 ਦੇ 3 ਮਹੀਨਿਆਂ ਬਾਅਦ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਦਿੱਲੀ ਵਾਲੇ ਆਹ ਕੁਝ ਕਰਵਾਉਣਗੇ, ਜਾਂ ਜਦੋਂ ਦਿੱਲੀ ਹਾਰਨ ਤੋਂ ਬਾਅਦ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਪੰਜਾਬ 'ਚ ਆ ਗਏ ਸੀ, ਤੁਸੀਂ ਉਦੋਂ ਪਾਸੇ ਹੁੰਦੇ। ਹੁਣ ਇਹ ਸਾਰੀਆਂ ਨੌਟੰਕੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿਆਸੀ ਜ਼ਮੀਨ ਆ ਉਹ ਬਚਾਈ ਜਾ ਸਕੇ। ਇਹ ਤੇ ਗੌਰ ਕਰਨ ਦੀ, ਸੋਚਣ ਦੀ, ਸਮਝਣ ਦੀ ਲੋੜ ਹੈ। ਭਾਵੁਕ ਹੋ ਕੇ ਹਰਮੀਤ ਸਿੰਘ ਪਠਾਣਮਾਜਰੇ ਨੂੰ ਅੱਜ ਹੀਰੋ ਬਣਾ ਦਈਏ, ਅੱਜ ਉਹਨੂੰ ਇਹ ਸੋਚ ਕਰ ਦਈਏ ਕਿ ਇਹ ਬੰਦਾ ਜਿਹੜਾ ਦਿੱਲੀ ਵਾਲਿਆਂ ਖਿਲਾਫ ਬੋਲਿਆ, ਖਿਲਾਫ ਕੌਣ ਬੋਲ ਰਿਹਾ ਇਹਦੀ ਵੀ ਇੱਕ ਪਰਖ ਕਰਨੀ ਪੈਣੀ ਹੈ। ਕੀ ਲਟੇਰਾ ਹੁਣ ਲਟੇਰਿਆਂ ਖਿਲਾਫ ਬੋਲ ਰਿਹਾ ਜਾਂ ਇੱਕ ਆਮ ਬੰਦਾ, ਸਧਾਰਨ ਬੰਦਾ ਵਾਕਈ ਜਿਹੜਾ ਪੰਜਾਬ ਨਾਲ ਖੜਨ ਵਾਲਾ ਉਹ ਲਟੇਰਿਆਂ ਖਿਲਾਫ ਬੋਲ ਰਿਹਾ? ਜਿਹੜੇ ਬੰਦੇ ਨੇ ਮਾਈਨਿੰਗ 'ਚੋਂ ਕਰੋੜਾਂ ਕਮਾਇਆ ਹੋਵੇ, ਜਿਹੜਾ ਬੰਦਾ ਫੁੱਫੜ ਬਣ ਕੇ ਅਫਸਰਾਂ ਦੇ ਉੱਤੇ ਅਫਸਰ ਚਲਾਈ ਹੋਵੇ, ਅੱਜ ਉਹ ਬੰਦੇ ਨੂੰ ਪੰਜਾਬ ਪ੍ਰਸਤ ਹੋ ਗਿਆ ਹੋਵੇ। ਇੱਕ ਪਲ ਦੇ ਵਿੱਚ ਕੋਈ ਬੰਦਾ ਪੰਜਾਬ ਪ੍ਰਸਤ ਨਹੀਂ ਹੁੰਦਾ, ਇੱਕ ਪਲ ਦੇ ਵਿੱਚ ਕੋਈ ਪੰਜਾਬ ਦੋਖੀ ਨਹੀਂ ਹੁੰਦਾ। ਅਸੀਂ 1 ਮਿੰਟ ਦੇ ਵਿੱਚ ਬੰਦੇ ਨੂੰ ਸਿਰੇ ਤੇ ਚੜ੍ਹਾ ਦਿੰਦੇ ਹਾਂ, 1 ਮਿੰਟ 'ਚ ਅਸੀਂ ਬੰਦੇ ਨੂੰ ਥੱਲੇ ਲਾਹ ਦਿੰਦੇ ਹਾਂ। ਸੋ ਇਹ 1 ਮਿੰਟ ਵਾਲੀਆਂ ਗੇਮਾਂ ਛੱਡ ਕੇ ਸਾਨੂੰ ਹੁਣ ਸੋਚਣ ਦੀ ਲੋੜ ਹੈ। ਦਿੱਲੀ ਵਾਲੇ ਕਦੋਂ ਤੋਂ ਲੁੱਟ ਰਹੇ? ਜਦੋਂ ਤੋਂ ਸਰਕਾਰ ਬਣੀ ਹੈ। ਪਹਿਲਾਂ ਸਾਡੀਆਂ ਰਾਜ ਸਭਾ ਸੀਟਾਂ ਲੁੱਟੀਆਂ ਗਈਆਂ, ਫਿਰ ਸਾਡਾ ਜਹਾਜ਼ ਦੀ ਵਰਤੋਂ ਕੀਤੀ ਗਈ, ਫਿਰ ਸਾਡੇ ਵੱਖੋ ਵੱਖਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਦਿੱਲੀ ਤੋਂ ਬੰਦੇ ਲਿਆ ਕੇ ਪਲਾਂਟ ਕੀਤੇ ਗਏ। ਉਦੋਂ ਤਾਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਚੇਤੇ ਨਹੀਂ ਆਇਆ ਜਾਂ ਇਹਨਾਂ ਦੇ ਹੋਰ ਬੰਦਿਆਂ ਨੂੰ ਚੇਤੇ ਨਹੀਂ ਆਇਆ। ਕੱਲ੍ਹ ਨੂੰ ਜਦੋਂ ਪਤਾ ਹੈ ਕਿ ਪਿੰਡਾਂ 'ਚ ਗਿਆਂ ਦੇ ਛਿੱਤਰ ਪੈਣੇ ਆ, ਲੋਕਾਂ ਨੇ ਮੂੰਹ ਨਹੀਂ ਲਾਉਣਾ, ਤਾਂ ਇਹ ਬੰਦੇ ਚਾਰ ਸ਼ਬਦ ਦਿੱਲੀ ਵਾਲਿਆਂ ਖਿਲਾਫ ਬੋਲ ਕੇ ਜੇ ਫੇਰ MLA ਬਣ ਕੇ ਕਿਸੇ ਹੋਰ ਦੇ ਥੱਲੇ ਲੱਗ ਕੇ ਪੰਜਾਬ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਫਿਰ ਅਸੀਂ ਫੇਰ ਇਹੀ ਗੱਲਾਂ ਕਰਦੇ ਰਵਾਂਗੇ। ਸੋ ਇਹ ਹਰਮੀਤ ਸਿੰਘ ਪਠਾਣਮਾਜਰਾ ਕੋਈ ਦੁੱਧ ਧੋਤਾ ਨਹੀਂ। ਹਰਮੀਤ ਸਿੰਘ ਪਠਾਣਮਾਜਰਾ ਹੋਇਆ ਜਾਂ ਉਧਰ ਦੇ ਕਈ MLA, ਉਹ ਸਾਰਿਆਂ ਨੇ ਰੱਜ ਕੇ ਲੁੱਟ ਮਚਾਈ ਆ ਉੱਥੇ, ਰੱਜ ਕੇ ਮਾਈਨਿੰਗ ਕੀਤੀ ਆ, ਰੱਜ ਕੇ ਪੈਸਾ ਕਮਾਇਆ। ਆਪਣੇ ਪੁੱਤਰ ਨੂੰ ਕੈਨੇਡਾ ਤੋਂ ਬੁਲਾ ਕੇ ਇੱਥੇ ਹੱਥ ਐਵੇਂ ਨਹੀਂ ਬੰਦਾ ਜੜਾਉਂਦਾ, ਜੇ ਪੈਸੇ ਬਣਦੇ ਆ ਤਾਂ ਹੀ ਜੜਵਾਉਂਦਾ, ਨਹੀਂ ਕੈਨੇਡਾ ਗਿਆ। ਤੁਸੀਂ ਕਿੰਨੇ ਕੁ ਆਪਦੇ ਬੱਚਿਆਂ ਨੂੰ ਇੱਥੇ ਬੁਲਾਉਣੇ ਆ ਵੀ ਇਹ ਤੁਹਾਡਾ ਮੁੰਡਾ ਸੈੱਟ ਹੈ? ਤੁਸੀਂ ਕਦੋਂ ਬੁਲਾਉਣੇ ਆ? ਉਹ ਤਾਂ ਹੀ ਬੁਲਾਉਣੇ ਆ ਨਾ ਜੇ ਤੁਹਾਨੂੰ ਪਤਾ ਹੋਵੇ ਕਿ ਇੱਧਰ ਆਪਣਾ ਕਾਰੋਬਾਰ ਸੈੱਟ ਹੈ, ਤੂੰ ਹੁਣ ਮੁੜਿਆ। ਸੋ ਇਸ ਕਰਕੇ ਅਸੀਂ ਭਾਵੁਕਤਾ ਵਾਲੇ ਪਾਸੇ ਨਾ ਤੁਰਿਆ ਕਰੀਏ ਕਿ ਹੁਣ ਸਾਰੇ ਹਰਮੀਤ ਸਿੰਘ ਪਠਾਣਮਾਜਰੇ ਜੈ ਜੈਕਾਰ, ਸਾਰਾ ਮੀਡੀਆ ਉਸ ਪਾਸੇ ਤੁਰ ਪਵੇ ਇਸੇ ਕਰਕੇ ਕਿ ਸਰਕਾਰ ਦੇ ਵਿਰੋਧ ਚੱਲਣਾ ਹੈ, ਤਾਂ ਸਿਰਫ ਇਸੇ ਗਲਤੀ ਅਸੀਂ ਇਹ ਗੱਲ ਤੁਰ ਪਈਏ, ਇਹ ਸਹੀ ਨਹੀਂ ਹੈ। ਸਰਕਾਰ ਨੂੰ ਸਵਾਲ ਕਰਨੇ ਹੈ, ਪਰ ਉਹ ਬੰਦਾ ਜਿਹੜਾ ਖੁਦ ਇਹ ਸਰਕਾਰ ਦੇ ਵਿੱਚ ਰੱਜ ਕੇ ਲੁੱਟ ਕੇ ਗਿਆ, ਅੱਜ ਚਾਰ ਗੱਲਾਂ ਸਰਕਾਰ ਖਿਲਾਫ ਕਰਕੇ ਅਸੀਂ ਉਹਨੂੰ ਕਹਿ ਦਈਏ ਕਿ ਇਹ ਹੁਣ ਹੀਰੋ ਬਣ ਗਿਆ ਜੀ, ਇਹ ਹੁਣ ਦੁੱਧ ਧੋਤਾ ਹੋ ਗਿਆ ਜੀ। ਸੋ ਜਿਹੜੇ ਬੰਦੇ ਵੀ ਪਿਛਲੇ 4 ਸਾਲ, 3.75 ਸਾਲ ਤੋਂ ਲਗਾਤਾਰ, ਚਾਹੇ ਉਹ ਦਿੱਲੀ ਵਾਲਿਆਂ ਦੀ ਲੁੱਟ 'ਚ ਸ਼ਾਮਲ ਹੈ, ਚਾਹੇ ਉਹ ਪੰਜਾਬ ਨੂੰ ਕਿਸੇ ਹੋਰ ਰੂਪ 'ਚ ਲੁੱਟਣ ਸ਼ਾਮਲ ਹੈ, ਉਹਨਾਂ ਸਾਰਿਆਂ ਨੂੰ ਉਸੇ ਕਟਕਰੇ 'ਚ ਖੜ੍ਹੇ ਕਰਨਾ ਬਣਦਾ, ਉਸੇ ਕਟਹਿਰੇ 'ਚ ਖੜ੍ਹੇ ਕਰਨਾ ਬਣਦਾ ਜਿਹੜੇ ਕਟਹਿਰੇ 'ਚ ਅਸੀਂ ਦਿੱਲੀ ਨੂੰ ਖੜ੍ਹਾ ਕਰਦੇ ਹਾਂ, ਜਿਹੜੇ ਕਟਹਿਰੇ 'ਚ ਅਸੀਂ ਮਨੀਸ਼ ਸਿਸੋਦੀਆ, ਕੇਜਰੀਵਾਲ ਨੂੰ ਖੜ੍ਹਾ ਕਰਦੇ ਹਾਂ। ਇਹ ਸਾਰੇ ਉਹਨਾਂ ਦੇ ਨਾਲ ਨੇ। ਇੱਕ ਦਿਨ ਪਹਿਲਾਂ, 4 ਦਿਨ ਪਹਿਲਾਂ, ਜਾਂ ਜਦੋਂ ਪਤਾ ਲੱਗ ਗਿਆ ਕਿ ਹੁਣ ਕੁਰਸੀ ਤਾਂ ਜਾਣੀ ਹੋਈ ਹੈ, ਫਿਰ ਅਸੀਂ ਪਾਸੇ ਭੱਜ ਗਏ। ਇਹ ਗੱਲਾਂ ਆਪਾਂ ਨੂੰ ਭਾਵੁਕਤਾ ਵਾਲੇ ਪਾਸਿਓਂ ਚੰਗੀਆਂ ਲੱਗਣਗੀਆਂ, ਪਰ ਅਸਲ ਹਕੀਕਤ ਦੇ ਵਿੱਚ ਕੱਲ੍ਹ ਨੂੰ ਇਹ ਬੰਦੇ ਹੋਰ ਕਿਸੇ ਪਾਰਟੀ ਵੱਲੋਂ ਆ ਕੇ ਸੀਟਾਂ ਤੇ ਬਹਿ ਗਏ, ਕੀ ਇਹ ਲੁੱਟ ਨਹੀਂ ਮਚਾਉਣਗੇ? ਕੀ ਇਹ ਪੈਸੇ ਨਹੀਂ ਕਮਾਉਣਗੇ? ਕੀ ਇਹ ਪੰਜਾਬ ਦਾ ਨੁਕਸਾਨ ਨਹੀਂ ਕਰਨਗੇ? ਕੋਈ ਵੀ ਬੰਦਾ 6 ਮਹੀਨੇ ਪਹਿਲਾਂ ਕਹਿ ਦੇ ਕਿ ਮੈਂ ਬੜਾ ਕ੍ਰਾਂਤੀਕਾਰੀ ਹਾਂ, ਮੈਂ ਵੇਖੋ ਜੀ ਦਿੱਲੀ ਵਾਲਿਆਂ ਖਿਲਾਫ ਬੋਲਿਆ, ਇਹ ਗੱਲਾਂ ਸਾਨੂੰ ਛੱਡਣੀਆਂ ਪੈਣਗੀਆਂ। 4 ਦਿਨਾਂ ਦੇ ਵਿੱਚ ਅਸੀਂ ਕਿਸੇ ਨੂੰ ਹੀਰੋ ਨਾ ਬਣਾਈਏ। ਉਹ ਬੰਦੇ ਓਨੇ ਹੀ ਦੋਖੀ ਨੇ ਅੱਜ ਪੰਜਾਬ ਡੁੱਬਣ ਦੇ। ਹਰਮੀਤ ਸਿੰਘ ਪਠਾਣਮਾਜਰਾ ਵੀ ਓਨਾ ਦੋਖੀ ਹੈ। ਜੇ ਅਸਤੀਫਾ ਦੇਣਾ ਸੀ, ਲੈਂਡ ਪੂਲਿੰਗ ਤੇ ਕਿਉਂ ਨਹੀਂ ਦਿੱਤਾ ਉਹ ਬੰਦੇ ਨੇ? ਲੈਂਡ ਪੂਲਿੰਗ ਵੇਲੇ ਕਿਉਂ ਨਹੀਂ ਬੋਲਿਆ? ਉੱਥੇ ਉਹਦੇ ਏਰੀਏ ਦੀ ਜ਼ਮੀਨ ਵੀ ਜਾਣੀ ਸੀ, ਪਟਿਆਲੇ ਦੀ ਵੀ ਜ਼ਮੀਨ ਤਾਂ ਚੱਲੀ ਸੀ, ਕਿਉਂ ਨਹੀਂ ਬੋਲਿਆ, ਕਿਉਂ ਅਸਤੀਫਾ ਨਹੀਂ ਦਿੱਤਾ? ਅੱਜ ਜਦੋਂ ਪਤਾ ਹੈ ਕਿ 25 ਅਗਸਤ ਨੂੰ ਮੇਰੇ ਤੇ FIR ਹੋ ਗਈ, ਮੈਨੂੰ ਹੁਣ ਜੇਲ੍ਹ ਜਾਣਾ ਪੈਣਾ, ਹੁਣ ਚੱਕ ਕੇ ਉਹ ਬੰਦਾ ਬੋਲਣ ਲੱਗ ਗਿਆ। ਸੋ ਅਜਿਹੀਆਂ ਭਾਵੁਕਤਾ ਵਾਲੀਆਂ ਗੱਲਾਂ ਛੱਡ ਕੇ ਦਿਮਾਗ ਨਾਲ ਸੋਚਣਾ ਸ਼ੁਰੂ ਕਰੀਏ ਤੇ ਅਜਿਹੇ ਜਿਹੜੇ ਲੀਡਰ ਹੈ ਇਹਨਾਂ ਨੂੰ ਉਸੇ ਲਾਈਨ 'ਚ ਖੜ੍ਹਾ ਕਰੀਏ ਜਿੱਥੇ ਅਸੀਂ ਬਾਕੀ ਖੜ੍ਹੇ ਕਰਦੇ ਹਾਂ।
ਜਦੋਂ ਤੋਂ ਹਰਮੀਤ ਸਿੰਘ ਪਠਾਣਮਾਜਰਾ ਸਰਕਾਰ ਖਿਲਾਫ ਬੋਲਿਆ, ਉਦੋਂ ਤੋਂ ਪੰਜਾਬੀਆਂ ਨੂੰ ਇਹ ਲੱਗਿਆ ਕਿ ਇਹ ਬੰਦਾ ਨਿੱਤਰਿਆ ਹੈ ਸਰਕਾਰ ਖਿਲਾਫ, ਦਿੱਲੀ ਵਾਲਿਆਂ ਖਿਲਾਫ। ਬੇਸ਼ੱਕ ਹਰਮੀਤ ਸਿੰਘ ਪਠਾਣਮਾਜਰਾ 376 ਤਹਿਤ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਪਰਚਾ ਵੀ ਦਰਜ ਹੋ ਗਿਆ, ਪਰ ਇੱਥੇ ਸੋਚਣ ਦੀ ਲੋੜ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਬੋਲਿਆ ਕਦੋਂ? 25 ਅਗਸਤ ਨੂੰ ਹਰਮੀਤ ਸਿੰਘ ਪਠਾਣਮਾਜਰਾ ਤੇ ਇੱਕ FIR ਦਰਜ ਹੁੰਦੀ ਹੈ 376 ਦੀ, ਜਿਹੜਾ ਮਾਮਲਾ ਬੜੇ ਲੰਮੇ ਸਮੇਂ ਤੋਂ ਉਹਦੇ ਨਾਲ ਚੱਲ ਰਿਹਾ ਸੀ। ਉਸ ਤੋਂ ਬਾਅਦ ਉਹ ਬੰਦਾ ਬੋਲਦਾ, ਉਸ ਤੋਂ ਬਾਅਦ ਉਹਨੂੰ ਚੇਤੇ ਆਉਂਦਾ ਹੈ ਕਿ ਜਿਹੜੇ ਕ੍ਰਿਸ਼ਨ ਕੁਮਾਰ ਹੈ ਉਹ ਇਸ ਤਰੀਕੇ ਨਾਲ ਅਫਸਰ ਕੰਮ ਕਰ ਰਿਹਾ ਹੈ, ਦਿੱਲੀ ਵਾਲੇ ਇਸ ਤਰੀਕੇ ਨਾਲ ਦਬਾਅ ਪਾ ਰਹੇ ਹੈ, ਭਗਵੰਤ ਸਿੰਘ ਮਾਨ ਨੂੰ ਦਿੱਲੀ ਵਾਲਿਆਂ ਖਿਲਾਫ ਬੋਲਣਾ ਚਾਹੀਦਾ ਹੈ। 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਬੰਦਾ ਪੂਰੀ ਲੁੱਟ ਮਚਾਈ ਹੋਈ ਸੀ ਉਹ ਬੰਦੇ ਨੇ ਆਪਣੇ ਇਲਾਕੇ 'ਚ। ਮਾਈਨਿੰਗ ਦਾ ਕੰਮ ਉਹਦਾ ਸਿਰੇ ਤੇ, ਪਟਿਆਲਾ ਰੋਡ ਦੇ ਉੱਤੇ ਉਹਦਾ ਪੈਲਸ ਬਣ ਰਿਹਾ ਸੀ, ਪਟਿਆਲੇ ਦੇ ਵਿੱਚ ਉਹਨਾਂ ਨੇ ਪੈਲਸ ਖਰੀਦਿਆ ਸੀ। ਕਰੋੜਾਂ ਰੁਪਏ, ਅਰਬਾਂ ਰੁਪਏ ਦੀ ਲੁੱਟ ਕਰਕੇ ਅੱਜ ਸਾਡੇ ਪੰਜਾਬੀਆਂ ਨੂੰ ਭਾਵੁਕ ਕਰ ਰਿਹਾ। ਅਸੀਂ ਪੰਜਾਬੀ ਬੜੇ ਭੋਲੇ ਹਾਂ। ਜਿਹੜੇ ਬੰਦੇ ਸਾਨੂੰ ਲੰਮੇ ਸਮੇਂ ਤੋਂ ਲੁੱਟਦੇ ਆਉਂਦੇ ਆ, ਜਦੋਂ ਕੋਈ ਇੱਕ ਉਹ ਪੰਜਾਬ ਪ੍ਰਤੀ ਗੱਲ ਕਰਦੇ ਨੇ ਜਾਂ ਕਿਸੇ ਖਿਲਾਫ ਮਾੜਾ ਜਿਹਾ ਬੋਲਦੇ ਨੇ, ਅਸੀਂ ਸਾਰੀਆਂ ਗੱਲਾਂ ਛੱਡ ਕੇ ਭਾਵੁਕ ਹੋ ਜਾਂਦੇ ਹਾਂ। ਕੋਈ ਬੰਦਾ ਲੰਮੇ ਸਮੇਂ ਤੋਂ BJP ਲਈ ਪ੍ਰਚਾਰ ਕਰਦਾ, ਕੁਝ ਪਲਾਂ ਲਈ ਉਹ ਪੰਜਾਬ ਦੀ ਗੱਲ ਕਰਦਾ ਵੀ ਅਸੀਂ ਉਹ ਭੁੱਲ ਜਾਂਦੇ ਹਾਂ। BJP ਲਈ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ, ਪਰ ਉਹਦੀਆਂ ਨੀਤੀਆਂ ਜੋ ਕਿ ਪੰਜਾਬ ਮਾਰੂ ਆ ਉਹਨਾਂ ਲਈ ਪ੍ਰਚਾਰ ਕਰਨਾ। ਉਸ ਤੋਂ ਅੱਗੇ ਆ ਜਾਓ, ਕੋਈ ਬੰਦਾ ਅਕਾਲੀ ਦਲ ਦੇ ਵਿੱਚ ਰਹਿ ਕੇ ਲੰਮਾ ਸਮਾਂ ਲੁੱਟ ਕੀਤੀ, ਰਲ ਮਿਲ ਕੇ ਖਾਧਾ, ਹੁਣ ਆ ਕੇ ਦੋ ਭਾਵੁਕ ਗੱਲਾਂ ਕਰ ਦਿੰਦਾ, ਅਸੀਂ ਉਹਦੇ ਨਾਲ ਤੁਰ ਪੈਂਦੇ ਹਾਂ। ਹੁਣ ਉਸੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਹਰਮੀਤ ਸਿੰਘ ਪਠਾਣਮਾਜਰੇ ਵਾਲੀ। ਹਰਮੀਤ ਸਿੰਘ ਪਠਾਣਮਾਜਰੇ ਨੇ ਫੁੱਫੜ ਬਣ ਕੇ ਰੱਜ ਕੇ ਲੁੱਟ ਕੀਤੀ, ਗੁੰਡਾਗਰਦੀ ਉਹਨੇ ਕੀਤੀ, ਪੱਤਰਕਾਰਾਂ ਤੇ ਬੋਲ ਕਬੋਲ ਉਹਨੇ ਕੀਤੇ। ਅੱਜ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਪੈਣੀ ਹੈ ਅਰੈਸਟ, 25 ਤਰੀਕ ਨੂੰ ਉਹਦੇ ਪਰਚਾ ਦਰਜ ਹੁੰਦਾ, ਉਹਨੂੰ ਪਤਾ ਸੀ ਮੇਰੀ ਪੈਣੀ ਹੈ ਅਰੈਸਟ, ਮੈਨੂੰ ਕਰ ਲਿਆ ਨਾ ਜੇਲ੍ਹ 'ਚ ਜਾਣਾ ਪੈਣਾ। ਤਾਂ ਉਦੋਂ ਪਹਿਲਾਂ ਉਹਨੇ ਆਖਿਆ ਕਿ ਆਪਣੀ ਬਚੀ ਖੁਚੀ ਸਿਆਸੀ ਜ਼ਮੀਨ ਬਚਾ ਲਵਾਂ ਤੇ ਦਿੱਲੀ ਵਾਲਿਆਂ ਖਿਲਾਫ ਬੋਲ ਕੇ ਭਾਵੁਕ ਕਰ ਲਵਾਂ। ਪੰਜਾਬੀਓ, ਭਾਵੁਕ ਹੋਣਾ ਛੱਡੋ, ਦਿਮਾਗ ਨਾਲ ਸੋਚਣਾ ਪੈਣਾ, ਭਾਵੁਕ ਕਿਉਂ ਹੋਈਏ? ਕੱਲ੍ਹ ਨੂੰ 6 ਮਹੀਨੇ ਪਹਿਲਾਂ ਸਰਕਾਰ ਰਹਿੰਦਿਆਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹਿ ਦੇਣ ਜੀ ਦਿੱਲੀ ਵਾਲਿਆਂ ਦਾ ਬਹੁਤ ਦਬਾਅ ਸੀ ਜਿਹਦੇ ਕਰਕੇ ਪੰਜਾਬ ਦਾ ਨੁਕਸਾਨ ਹੋਇਆ, ਸਾਰਾ ਕੁਝ ਦਿੱਲੀ ਵਾਲਿਆਂ ਨੂੰ ਲੁਟਾ ਕੇ ਸਾਨੂੰ ਕੋਈ 6 ਮਹੀਨੇ ਸਾਲ ਪਹਿਲਾਂ ਆ ਕੇ ਕਹਦੇ ਜੀ ਉਹ ਦਿੱਲੀ ਵਾਲਿਆਂ ਕਰਕੇ ਹੋਈ ਗਿਆ ਜੀ, ਅਸੀਂ ਤਾਂ ਚਾਹੁੰਦੇ ਨਹੀਂ ਸੀ। ਜੇ ਤੁਸੀਂ ਵਾਕਈ ਇਮਾਨਦਾਰ ਸੀ ਤਾਂ ਪਹਿਲੇ 2022 ਦੇ 3 ਮਹੀਨਿਆਂ ਬਾਅਦ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਦਿੱਲੀ ਵਾਲੇ ਆਹ ਕੁਝ ਕਰਵਾਉਣਗੇ, ਜਾਂ ਜਦੋਂ ਦਿੱਲੀ ਹਾਰਨ ਤੋਂ ਬਾਅਦ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਪੰਜਾਬ 'ਚ ਆ ਗਏ ਸੀ, ਤੁਸੀਂ ਉਦੋਂ ਪਾਸੇ ਹੁੰਦੇ। ਹੁਣ ਇਹ ਸਾਰੀਆਂ ਨੌਟੰਕੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿਆਸੀ ਜ਼ਮੀਨ ਆ ਉਹ ਬਚਾਈ ਜਾ ਸਕੇ। ਇਹ ਤੇ ਗੌਰ ਕਰਨ ਦੀ, ਸੋਚਣ ਦੀ, ਸਮਝਣ ਦੀ ਲੋੜ ਹੈ। ਭਾਵੁਕ ਹੋ ਕੇ ਹਰਮੀਤ ਸਿੰਘ ਪਠਾਣਮਾਜਰੇ ਨੂੰ ਅੱਜ ਹੀਰੋ ਬਣਾ ਦਈਏ, ਅੱਜ ਉਹਨੂੰ ਇਹ ਸੋਚ ਕਰ ਦਈਏ ਕਿ ਇਹ ਬੰਦਾ ਜਿਹੜਾ ਦਿੱਲੀ ਵਾਲਿਆਂ ਖਿਲਾਫ ਬੋਲਿਆ, ਖਿਲਾਫ ਕੌਣ ਬੋਲ ਰਿਹਾ ਇਹਦੀ ਵੀ ਇੱਕ ਪਰਖ ਕਰਨੀ ਪੈਣੀ ਹੈ। ਕੀ ਲਟੇਰਾ ਹੁਣ ਲਟੇਰਿਆਂ ਖਿਲਾਫ ਬੋਲ ਰਿਹਾ ਜਾਂ ਇੱਕ ਆਮ ਬੰਦਾ, ਸਧਾਰਨ ਬੰਦਾ ਵਾਕਈ ਜਿਹੜਾ ਪੰਜਾਬ ਨਾਲ ਖੜਨ ਵਾਲਾ ਉਹ ਲਟੇਰਿਆਂ ਖਿਲਾਫ ਬੋਲ ਰਿਹਾ? ਜਿਹੜੇ ਬੰਦੇ ਨੇ ਮਾਈਨਿੰਗ ਚੋਂ ਕਰੋੜਾਂ ਕਮਾਇਆ ਹੋਵੇ, ਜਿਹੜਾ ਬੰਦਾ ਫੁੱਫੜ ਬਣ ਕੇ ਅਫਸਰਾਂ ਦੇ ਉੱਤੇ ਅਫਸਰ ਚਲਾਈ ਹੋਵੇ, ਅੱਜ ਉਹ ਬੰਦੇ ਨੂੰ ਪੰਜਾਬ ਪ੍ਰਸਤ ਹੋ ਗਿਆ ਹੋਵੇ। ਇੱਕ ਪਲ ਦੇ ਵਿੱਚ ਕੋਈ ਬੰਦਾ ਪੰਜਾਬ ਪ੍ਰਸਤ ਨਹੀਂ ਹੁੰਦਾ, ਇੱਕ ਪਲ ਦੇ ਵਿੱਚ ਕੋਈ ਪੰਜਾਬ ਦੋਖੀ ਨਹੀਂ ਹੁੰਦਾ। ਅਸੀਂ ਇੱਕ ਮਿੰਟ ਦੇ ਵਿੱਚ ਬੰਦੇ ਨੂੰ ਸਿਰੇ ਤੇ ਚੜ੍ਹਾ ਦਿੰਦੇ ਹਾਂ, ਇੱਕ ਮਿੰਟ 'ਚ ਅਸੀਂ ਬੰਦੇ ਨੂੰ ਥੱਲੇ ਲਾਹ ਦਿੰਦੇ ਹਾਂ। ਸੋ ਇਹ ਇੱਕ ਮਿੰਟ ਵਾਲੀਆਂ ਗੇਮਾਂ ਛੱਡ ਕੇ ਸਾਨੂੰ ਹੁਣ ਸੋਚਣ ਦੀ ਲੋੜ ਹੈ। ਦਿੱਲੀ ਵਾਲੇ ਕਦੋਂ ਤੋਂ ਲੁੱਟ ਰਹੇ? ਜਦੋਂ ਤੋਂ ਸਰਕਾਰ ਬਣੀ ਹੈ। ਪਹਿਲਾਂ ਸਾਡੀਆਂ ਰਾਜ ਸਭਾ ਸੀਟਾਂ ਲੁੱਟੀਆਂ ਗਈਆਂ, ਫਿਰ ਸਾਡਾ ਜਹਾਜ਼ ਦੀ ਵਰਤੋਂ ਕੀਤੀ ਗਈ, ਫਿਰ ਸਾਡੇ ਵੱਖੋ ਵੱਖਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਦਿੱਲੀ ਤੋਂ ਬੰਦੇ ਲਿਆ ਕੇ ਪਲਾਂਟ ਕੀਤੇ ਗਏ। ਉਦੋਂ ਤਾਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਚੇਤੇ ਨਹੀਂ ਆਇਆ ਜਾਂ ਇਹਨਾਂ ਦੇ ਹੋਰ ਬੰਦਿਆਂ ਨੂੰ ਚੇਤੇ ਨਹੀਂ ਆਇਆ। ਕੱਲ੍ਹ ਨੂੰ ਜਦੋਂ ਪਤਾ ਹੈ ਕਿ ਪਿੰਡਾਂ 'ਚ ਗਿਆਂ ਦੇ ਛਿੱਤਰ ਪੈਣੇ ਆ, ਲੋਕਾਂ ਨੇ ਮੂੰਹ ਨਹੀਂ ਲਾਉਣਾ, ਤਾਂ ਇਹ ਬੰਦੇ ਚਾਰ ਸ਼ਬਦ ਦਿੱਲੀ ਵਾਲਿਆਂ ਖਿਲਾਫ ਬੋਲ ਕੇ ਜੇ ਫੇਰ ਐਮਐਲਏ ਬਣ ਕੇ ਕਿਸੇ ਹੋਰ ਦੇ ਥੱਲੇ ਲੱਗ ਕੇ ਪੰਜਾਬ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਫਿਰ ਅਸੀਂ ਫੇਰ ਇਹੀ ਗੱਲਾਂ ਕਰਦੇ ਰਵਾਂਗੇ। ਸੋ ਇਹ ਹਰਮੀਤ ਸਿੰਘ ਪਠਾਣਮਾਜਰਾ ਕੋਈ ਦੁੱਧ ਧੋਤਾ ਨਹੀਂ। ਹਰਮੀਤ ਸਿੰਘ ਪਠਾਣਮਾਜਰਾ ਹੋਇਆ ਜਾਂ ਉਧਰ ਦੇ ਕਈ ਐਮਐਲਏ, ਉਹ ਸਾਰਿਆਂ ਨੇ ਰੱਜ ਕੇ ਲੁੱਟ ਮਚਾਈ ਆ ਉੱਥੇ, ਰੱਜ ਕੇ ਮਾਈਨਿੰਗ ਕੀਤੀ ਆ, ਰੱਜ ਕੇ ਪੈਸਾ ਕਮਾਇਆ। ਆਪਣੇ ਪੁੱਤਰ ਨੂੰ ਕੈਨੇਡਾ ਤੋਂ ਬੁਲਾ ਕੇ ਇੱਥੇ ਹੱਥ ਐਵੇਂ ਨਹੀਂ ਬੰਦਾ ਜੜਾਉਂਦਾ, ਜੇ ਪੈਸੇ ਬਣਦੇ ਆ ਤਾਂ ਹੀ ਜੜਵਾਉਂਦਾ। ਨਹੀਂ ਕੈਨੇਡਾ ਗਿਆ, ਤੁਸੀਂ ਕਿੰਨੇ ਕੁ ਆਪਦੇ ਬੱਚਿਆਂ ਨੂੰ ਇੱਥੇ ਬੁਲਾਉਣੇ ਆ ਵੀ ਇਹ ਤੁਹਾਡਾ ਮੁੰਡਾ ਸੈੱਟ ਹੈ? ਤੁਸੀਂ ਕਦੋਂ ਬੁਲਾਉਣੇ ਆ? ਉਹ ਤਾਂ ਹੀ ਬੁਲਾਉਣੇ ਆ ਨਾ ਜੇ ਤੁਹਾਨੂੰ ਪਤਾ ਹੋਵੇ ਕਿ ਇੱਧਰ ਆਪਣਾ ਕਾਰੋਬਾਰ ਸੈੱਟ ਹੈ, ਤੂੰ ਹੁਣ ਮੁੜਿਆ। ਸੋ ਇਸ ਕਰਕੇ ਅਸੀਂ ਭਾਵੁਕਤਾ ਵਾਲੇ ਪਾਸੇ ਨਾ ਤੁਰਿਆ ਕਰੀਏ ਕਿ ਹੁਣ ਸਾਰੇ ਹਰਮੀਤ ਸਿੰਘ ਪਠਾਣਮਾਜਰੇ ਜੈ ਜੈਕਾਰ, ਸਾਰਾ ਮੀਡੀਆ ਉਸ ਪਾਸੇ ਤੁਰ ਪਵੇ ਇਸੇ ਕਰਕੇ ਕਿ ਸਰਕਾਰ ਦੇ ਵਿਰੋਧ ਚੱਲਣਾ ਹੈ, ਤਾਂ ਸਿਰਫ ਇਸੇ ਗਲਤੀ ਅਸੀਂ ਇਹ ਗੱਲ ਤੁਰ ਪਈਏ, ਇਹ ਸਹੀ ਨਹੀਂ ਹੈ। ਸਰਕਾਰ ਨੂੰ ਸਵਾਲ ਕਰਨੇ ਹੈ, ਪਰ ਉਹ ਬੰਦਾ ਜਿਹੜਾ ਖੁਦ ਇਹ ਸਰਕਾਰ ਦੇ ਵਿੱਚ ਰੱਜ ਕੇ ਲੁੱਟ ਕੇ ਗਿਆ, ਅੱਜ ਚਾਰ ਗੱਲਾਂ ਸਰਕਾਰ ਖਿਲਾਫ ਕਰਕੇ ਅਸੀਂ ਉਹਨੂੰ ਕਹਿ ਦਈਏ ਕਿ ਇਹ ਹੁਣ ਹੀਰੋ ਬਣ ਗਿਆ ਜੀ, ਇਹ ਹੁਣ ਦੁੱਧ ਧੋਤਾ ਹੋ ਗਿਆ ਜੀ। ਸੋ ਜਿਹੜੇ ਬੰਦੇ ਵੀ ਪਿਛਲੇ 4 ਸਾਲ, 3.75 ਸਾਲ ਤੋਂ ਲਗਾਤਾਰ, ਚਾਹੇ ਉਹ ਦਿੱਲੀ ਵਾਲਿਆਂ ਦੀ ਲੁੱਟ 'ਚ ਸ਼ਾਮਲ ਹੈ, ਚਾਹੇ ਉਹ ਪੰਜਾਬ ਨੂੰ ਕਿਸੇ ਹੋਰ ਰੂਪ 'ਚ ਲੁੱਟਣ ਸ਼ਾਮਲ ਹੈ, ਉਹਨਾਂ ਸਾਰਿਆਂ ਨੂੰ ਉਸੇ ਕਟਘਰੇ 'ਚ ਖੜ੍ਹੇ ਕਰਨਾ ਬਣਦਾ, ਉਸੇ ਕਟਹਿਰੇ 'ਚ ਖੜ੍ਹੇ ਕਰਨਾ ਬਣਦਾ ਜਿਹੜੇ ਕਟਹਿਰੇ 'ਚ ਅਸੀਂ ਦਿੱਲੀ ਨੂੰ ਖੜ੍ਹਾ ਕਰਦੇ ਹਾਂ, ਜਿਹੜੇ ਕਟਹਿਰੇ 'ਚ ਅਸੀਂ ਮਨੀਸ਼ ਸਿਸੋਦੀਆ, ਕੇਜਰੀਵਾਲ ਨੂੰ ਖੜ੍ਹਾ ਕਰਦੇ ਹਾਂ। ਇਹ ਸਾਰੇ ਉਹਨਾਂ ਦੇ ਨਾਲ ਨੇ। ਇੱਕ ਦਿਨ ਪਹਿਲਾਂ, 4 ਦਿਨ ਪਹਿਲਾਂ, ਜਾਂ ਜਦੋਂ ਪਤਾ ਲੱਗ ਗਿਆ ਕਿ ਹੁਣ ਕੁਰਸੀ ਤਾਂ ਜਾਣ ਗਈ ਹੈ, ਫਿਰ ਅਸੀਂ ਪਾਸੇ ਭੱਜ ਗਏ। ਇਹ ਗੱਲਾਂ ਆਪਾਂ ਨੂੰ ਭਾਵੁਕਤਾ ਵਾਲੇ ਪਾਸਿਓਂ ਚੰਗੀਆਂ ਲੱਗਣਗੀਆਂ, ਪਰ ਅਸਲ ਹਕੀਕਤ ਦੇ ਵਿੱਚ ਕੱਲ੍ਹ ਨੂੰ ਇਹ ਬੰਦੇ ਹੋਰ ਕਿਸੇ ਪਾਰਟੀ ਵੱਲੋਂ ਆ ਕੇ ਸੀਟਾਂ ਤੇ ਬਹਿ ਗਏ, ਕੀ ਇਹ ਲੁੱਟ ਨਹੀਂ ਮਚਾਉਣਗੇ? ਕੀ ਇਹ ਪੈਸੇ ਨਹੀਂ ਕਮਾਉਣਗੇ? ਕੀ ਇਹ ਪੰਜਾਬ ਦਾ ਨੁਕਸਾਨ ਨਹੀਂ ਕਰਨਗੇ? ਕੋਈ ਵੀ ਬੰਦਾ 6 ਮਹੀਨੇ ਪਹਿਲਾਂ ਕਹਿ ਦੇ ਕਿ ਮੈਂ ਬੜਾ ਕ੍ਰਾਂਤੀਕਾਰੀ ਹਾਂ, ਮੈਂ ਵੇਖੋ ਜੀ ਦਿੱਲੀ ਵਾਲਿਆਂ ਖਿਲਾਫ ਬੋਲਿਆ, ਇਹ ਗੱਲਾਂ ਸਾਨੂੰ ਛੱਡਣੀਆਂ ਪੈਣਗੀਆਂ। 4 ਦਿਨਾਂ ਦੇ ਵਿੱਚ ਅਸੀਂ ਕਿਸੇ ਨੂੰ ਹੀਰੋ ਨਾ ਬਣਾਈਏ। ਉਹ ਬੰਦੇ ਓਨੇ ਹੀ ਦੋਖੀ ਨੇ ਅੱਜ ਪੰਜਾਬ ਡੁੱਬਣ ਦੇ। ਹਰਮੀਤ ਸਿੰਘ ਪਠਾਣਮਾਜਰਾ ਵੀ ਓਨਾ ਦੋਖੀ ਹੈ। ਜੇ ਅਸਤੀਫਾ ਦੇਣਾ ਸੀ, ਲੈਂਡ ਪੂਲਿੰਗ ਤੇ ਕਿਉਂ ਨਹੀਂ ਦਿੱਤਾ ਉਹ ਬੰਦੇ ਨੇ? ਲੈਂਡ ਪੂਲਿੰਗ ਵੇਲੇ ਕਿਉਂ ਨਹੀਂ ਬੋਲਿਆ? ਉੱਥੇ ਉਹਦੇ ਏਰੀਏ ਦੀ ਜ਼ਮੀਨ ਵੀ ਜਾਣੀ ਸੀ, ਪਟਿਆਲੇ ਦੀ ਵੀ ਜ਼ਮੀਨ ਤਾਂ ਚੱਲੀ ਸੀ, ਕਿਉਂ ਨਹੀਂ ਬੋਲਿਆ, ਕਿਉਂ ਅਸਤੀਫਾ ਨਹੀਂ ਦਿੱਤਾ? ਅੱਜ ਜਦੋਂ ਪਤਾ ਹੈ ਕਿ 25 ਅਗਸਤ ਨੂੰ ਮੇਰੇ ਤੇ FIR ਹੋ ਗਈ, ਮੈਨੂੰ ਹੁਣ ਜੇਲ੍ਹ ਜਾਣਾ ਪੈਣਾ, ਹੁਣ ਚੱਕ ਕੇ ਉਹ ਬੰਦਾ ਬੋਲਣ ਲੱਗ ਗਿਆ। ਸੋ ਅਜਿਹੀਆਂ ਭਾਵੁਕਤਾ ਵਾਲੀਆਂ ਗੱਲਾਂ ਛੱਡ ਕੇ ਦਿਮਾਗ ਨਾਲ ਸੋਚਣਾ ਸ਼ੁਰੂ ਕਰੀਏ ਤੇ ਅਜਿਹੇ ਜਿਹੜੇ ਲੀਡਰ ਹੈ ਇਹਨਾਂ ਨੂੰ ਉਸੇ ਲਾਈਨ 'ਚ ਖੜ੍ਹਾ ਕਰੀਏ ਜਿੱਥੇ ਅਸੀਂ ਬਾਕੀ ਖੜ੍ਹੇ ਕਰਦੇ ਹਾਂ।